ਵਾਹਿਗੁਰੂ ਸਾਹਿਬ ਜੀ। ਜਿਨ ਪ੍ਰਭ ਜਾਤਾ ਸੋ ਸ਼ੋਭਾਵੰਤ, ਸਗਲ ਸੰਸਾਰ ਉਦਰੈ ਤਿਨ ਮੰਤ। ਪ੍ਰਭ ਕੇ ਸੇਵਕ ਸਗਲ ਉਧਾਰਨ, ਪ੍ਰਭ ਕੇ ਸੇਵਕ ਦੂਖ ਵਿਸਾਰਨ। ਆਪੇ ਮੇਲ ਲਏ ਕਿਰਪਾਲ, ਗੁਰ ਕਾ ਸ਼ਬਦ ਜਪ ਭਏ ਨਿਹਾਲ। ਉਨ ਕੀ ਸੇਵਾ ਸੋਈ ਲਾਗੈ, ਜਿਸਨੋ ਕਿਰਪਾ ਕਰੈ ਬੜ ਭਾਗੈ। ਨਾਮ ਜਪਤ ਪਾਵੈ ਬਿਸਰਾਮ, ਨਾਨਕ ਤਿਨ ਪੁਰਖ ਕਾ ਊਤਮ ਕਰਮਾਨ। ਨਾਮ ਜਪਤ ਪਾਵੈ ਬਿਸਰਾਮ, ਨਾਨਕ ਤਿਨ ਪੁਰਖ ਕਾ ਊਤਮ ਕਰਮਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਦੇ ਅੰਦਰ ਸ਼ੁਭਾਇਮਾਨ ਗੁਰੂ ਪਿਆਰ ਵਾਲੇ ਗੁਰੂ ਸਵਾਰੇ ਸਤਸੰਗੀ ਜਨੋ, ਪਾਵਨ ਬਾਣੀ ਸ੍ਰੀ sukhmaniSahib ਜੀ ਦੀ ਚੌਦ੍ਹਵੀਂ ਅਸ਼ਟਪਦੀ ਦੀ ਇਹ ਸੱਤਵੀਂ ਪੌੜੀ ਦਾ ਪਾਠ ਆਪਾਂ ਸੰਗਤੀ ਰੂਪ ਉਚਾਰਨ ਕੀਤਾ ਤੇ ਇਸ ਪਾਵਨ ਪੌੜੀ ਦੀ ਵਿਚਾਰ ਅੱਜ ਆਪਾਂ ਕਰਾਂਗੇ। ਧਿਆਨ ਦਿਓ, ਇਸ ਪਾਵਨ ਪੌੜੀ ਦੇ ਅੰਦਰ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਆਤਮਿਕ ਜੀਵਨ ਦੇ ਰਸਤੇ ਦੇ ਉੱਪਰ ਚੱਲਣ ਵਾਲੇ ਉਹਨਾਂ ਵਾਹਿਗੁਰੂ ਜੀ ਦੇ ਭਗਤਾਂ ਦੀ, ਸੇਵਕਾਂ ਦੀ ਉਸ ਪਦਵੀ ਦੀ ਗੱਲ ਕੀਤੀ ਹੈ ਜਿਸ ਪਦਵੀ ਨੂੰ, ਜਿਸ ਨਾਮਨੇ ਨੂੰ ਕੇਵਲ ਵਾਹਿਗੁਰੂ ਪਰਮੇਸ਼ਰ ਦੇ ਦਰ ਦੇ ਉੱਤੇ ਪਹੁੰਚਿਆਂ ਹੀ ਪ੍ਰਾਪਤ ਕੀਤਾ ਜਾ ਸਕਦਾ ਹੈ। ਅੱਜ ਨਾ ਵੈਸੇ ਗੁਰਮੁਖੋ ਸਰਦਾਰ ਜੱਸਾ ਸਿੰਘ ਜੀ ਆਹਲੂਵਾਲੀਆ, ਉਹਨਾਂ ਦਾ ਅੱਜ ਜਨਮ ਦਿਹਾੜਾ ਵੀ ਹੈ, ਤੋ ਪੰਜ ਸੱਤ ਮਿੰਟ ਅਖੀਰਲੇ ਆਪਾਂ ਉਹਨਾਂ ਦੇ ਜੀਵਨ ਉੱਪਰ ਵੀ ਝਾਤ ਮਾਰਾਂਗੇ। ਤੋ ਖੈਰ, ਇਸ ਪਾਵਨ ਪੌੜੀ ਅੰਦਰ ਪਾਤਸ਼ਾਹ ਕੀ ਕਹਿਣਾ ਚਾਹੁੰਦੇ ਆ? ਜਿਵੇਂ ਕੁਝ ਪਦਵੀਆਂ ਨਾ ਬਾਹਰੀ ਤੌਰ ਤੇ ਹੁੰਦੀਆਂ ਨੇ, ਜਿਵੇਂ ਜੀ ਇਹ ਡਾਕਟਰ ਹੈ, ਇਹ ਇੰਜੀਨੀਅਰ ਹੈ, ਇਹ ਵਕੀਲ ਹੈ, ਇਹ ਡੀਸੀ ਲੱਗਿਆ ਹੋਇਆ ਹੈ, ਇਹ ਐਮ ਐਲ ਏ ਹੈ, ਇਹ ਮੰਤਰੀ ਹੈ। ਇਹ ਜਿਹੜੀਆਂ ਪਦਵੀਆਂ ਨੇ ਇਹ ਬਾਹਰੀ ਤੌਰ ਤੇ ਬਾਹਰੀ ਸਮਾਜ ਦੀਆਂ ਨੇ। ਇਹ ਪਦਵੀਆਂ ਮਨੁੱਖ ਕਈ ਵਾਰ ਆਪਣੇ ਯਤਨਾਂ ਦੇ ਨਾਲ ਵੀ ਪ੍ਰਾਪਤ ਕਰ ਲੈਂਦਾ ਹੈ, ਔਰ ਇਹਨਾਂ ਪਦਵੀਆਂ ਦੇ ਉੱਤੇ ਬੈਠਣ ਦੀ ਜਿਹੜੀ ਯੋਗਤਾ ਹੈ ਉਹ ਵੀ ਕੁਛ ਵੱਖਰੀ ਹੁੰਦੀ ਹੈ। ਪਰ ਜਦੋਂ ਅਸੀਂ ਰੱਬ ਦੇ ਘਰ ਦੀ ਪਦਵੀ ਦੀ ਗੱਲ ਕਰਦੇ ਹਾਂ, ਵਾਹਿਗੁਰੂ ਪਰਮੇਸ਼ਰ ਦੇ ਦਰ ਦੇ ਉੱਤੇ ਕਿਹੜੀਆਂ ਪਦਵੀਆਂ ਨੇ? ਸੰਤ, ਸੇਵਕ, ਪਰਮਾਤਮਾ ਦਾ ਭਗਤ, ਹਰੀ ਦਾ ਜਨ, ਬ੍ਰਹਮ ਗਿਆਨੀ, ਇਹ ਜਿਹੜੀਆਂ ਪਦਵੀਆਂ ਨੇ ਇਹ ਵਾਹਿਗੁਰੂ ਦੇ ਪਰਮੇਸ਼ਰ ਦੇ ਘਰ ਦੀਆਂ ਨੇ। ਬ੍ਰਹਮ ਗਿਆਨੀ ਕਿਸੇ ਦੁਨਿਆਵੀ ਸਕੂਲ ਵਿੱਚੋਂ ਨਹੀਂ ਬਣਦਾ। ਸੰਤ ਕਿਸੇ ਕੋਰਸ ਕਰਕੇ, ਟ੍ਰੇਨਿੰਗ ਕਰਕੇ, ਡਿਗਰੀ ਪ੍ਰਾਪਤ ਕਰਕੇ ਨਹੀਂ ਕੋਈ ਬਣਦਾ। ਆਮ ਤੌਰ ਦੇ ਉੱਪਰ ਜਿਹੜਾ ਲੋਕਾਂ ਦੇ ਘਰਾਂ ਦੇ ਛੋਟੇ-ਛੋਟੇ ਕੰਮ ਕਰਦਾ ਸੀ ਨਾ, ਵੀ ਝਾੜੂ ਮਾਰ ਦੇਣਾ, ਜੁੱਤੀਆਂ ਸਾਫ਼ ਕਰ ਦੇਣੀਆਂ, ਦੁਨੀਆ ਕਹਿੰਦੀ ਸੀ ਇਹ ਸ਼ੂਦਰ ਹੈ। ਹਿੰਦੁਸਤਾਨ ਦੀ ਵਰਨ ਆਸ਼ਰਮ ਵੰਡ ਉਹਨੂੰ ਸ਼ੂਦਰ ਕਹਿੰਦੀ ਸੀ। ਗੁਰੂ ਨਾਨਕ ਦੇ ਘਰ ਨੇ ਸਾਰੇ ਅਰਥ ਬਦਲ ਕੇ ਰੱਖ ਦਿੱਤੇ। ਗੁਰੂ ਨਾਨਕ ਸਾਹਿਬ ਨੇ ਕਿਹਾ, ਜਿਹੜਾ ਗੁਰੂ ਨਾਨਕ ਦੇ ਦਰ ਦੇ ਉੱਤੇ ਆ ਕੇ ਜੁੱਤੀਆਂ ਝਾੜਦਾ ਨਾ, ਉਹ ਸਿੱਖ ਸੇਵਾਦਾਰ ਸੰਤ ਹੈ।
ਜਿਹੜਾ ਗੁਰੂ ਨਾਨਕ ਗੁਰੂ ਦੇ ਘਰ ਦੇ ਵਿੱਚ ਆ ਕੇ ਝਾੜੂ ਮਾਰਦਾ ਨਾ, ਉਹ ਮਹਾਨ ਹੈ, ਉਹ ਸ਼ੋਭਾ ਵਾਲਾ ਹੈ, ਉਹ ਪਰਮਾਤਮਾ ਦੇ ਦਰ ਤੇ ਪ੍ਰਵਾਨ ਹੈ। ਔਰ ਇਹਦਾ ਅਸਰ ਇਹ ਹੋਇਆ ਕਿ ਜਿਹੜੇ ਕੰਮ ਨੂੰ ਨੀਵਾਂ ਸਮਝਣਾ ਸੀ ਵੀ ਨੀਵੇਂ ਲੋਕਾਂ ਦਾ ਕੰਮ ਹੈ, ਝਾੜੂ ਮਾਰਨਾ, ਜੁੱਤੀਆਂ ਸਾਫ਼ ਕਰਨੀਆਂ, ਇਸ ਕੰਮ ਨੂੰ ਬਹੁਤ ਨੀਵੇਂ ਲੋਕਾਂ ਦਾ ਕੰਮ ਸਮਝਿਆ ਜਾਂਦਾ ਸੀ। ਤੁਸੀਂ ਇਸ ਗੁਰੂ ਕੇ ਸਥਾਨਾਂ ਦੇ ਉੱਪਰ ਜਾਓ, ਬੰਦਾ ਲੈਂਡ ਕਰੂਜ਼ਰ ਗੱਡੀ ਵਿੱਚੋਂ ਨਿਕਲਦਾ ਹੈ, ਰੇਂਜ ਓਵਰ ਵਿੱਚੋਂ ਨਿਕਲਦਾ, ਕਰੋੜ ਵਾਲੀ ਦੇ ਵਿੱਚੋਂ। ਤੁਸੀਂ ਕਦੇ ਬੰਗਲਾ ਸਾਹਿਬ ਜਾ ਕੇ ਦੇਖ ਕੇ ਆਓ ਜੇ। ਜੋੜੇ ਘਰ ਵਿੱਚ ਬੈਠਦਾ ਹੈ, ਰਕਸ਼ੇ ਵਾਲਾ ਆ ਕੇ ਜੁੱਤੀ ਜਮ੍ਹਾਂ ਕਰਾਉਂਦਾ ਤੇ ਕਰੋੜ ਰੁਪਈਏ ਦੀ ਗੱਡੀ ਵਿੱਚ ਆਉਣ ਵਾਲਾ ਉਹਦੀਆਂ ਜੁੱਤੀਆਂ ਸਾਫ਼ ਕਰ ਰਿਹਾ ਹੁੰਦਾ। ਇਹ ਇਹ ਜਿਹੜੀ ਬਰਕਤ ਹੈ ਨਾ, ਇਹ ਇਹ ਜਿਹੜੀ ਇਹ ਕਹਿ ਲਓ ਵੀ ਅਨੋਖਾ ਵਿਲੱਖਣ ਜਿਹੀ ਗੱਲ ਹੈ, ਇਹ ਗੁਰੂ ਦੇ ਘਰ ਵਿੱਚ ਮਿਲਦੀ ਹੈ ਇਕੱਲੇ ਸਾਨੂੰ, ਜਿੱਥੇ ਇੱਕ ਅੱਤ ਦੇ ਗਰੀਬ ਦੇ ਜੋੜੇ ਇੱਕ ਕਰੋੜਪਤੀ ਬੰਦਾ ਸਾਫ਼ ਕਰ ਰਿਹਾ ਹੁੰਦਾ ਇੱਦਾਂ ਪਾਲਸ਼ ਕਰਕੇ, ਔਰ ਜਦੋਂ ਵਾਪਸ ਮੁੜਦਾ ਨਾ ਉਹ ਉਹ ਪਹਿਚਾਣ ਹੀ ਨਹੀਂ ਆਉਂਦੀ ਹੈ, ਜੁੱਤੀਆਂ ਮੇਰੀਆਂ ਹੀ ਨੇ, ਪਾਲਸ਼ ਕਰਕੇ ਰੱਖੀਆਂ ਹੁੰਦੀਆਂ ਨੇ ਇੱਦਾਂ। ਗੁਰੂ ਨੇ ਕਿਹਾ ਸੰਤ ਨੇ ਇਹ, ਇਹ ਭਾਈ ਸੇਵਕ ਨੇ, ਇਹ ਵਾਹਿਗੁਰੂ ਪਰਮੇਸ਼ਰ ਦੇ ਦਰ ਤੇ ਪ੍ਰਵਾਨ ਨੇ, ਇਹ ਇਹ ਨੀਵੇਂ ਨਹੀਂ ਹਨ। ਤੋ ਇੱਦਾਂ ਦੀਆਂ ਜਿਹੜੀਆਂ ਵਡਿਆਈਆਂ ਨੇ ਨਾ, ਪਦਵੀਆਂ ਨੇ, ਉਹਦੀ ਗੱਲ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਅੱਜ ਕੀਤੀ। ਇੱਕ ਵਾਰ ਸਾਰੇ ਆਖੋ ਵਾਹਿਗੁਰੂ ਵਾਹਿਗੁਰੂ। ਜਿਨ ਪ੍ਰਭ ਜਾਤਾ ਸੋ ਸ਼ੋਭਾਵੰਤ। ਅੱਛਾ, ਇਹਨੂੰ ਸ਼ੋਭਾਵੰਤ ਨਹੀਂ ਬੋਲਣਾ, ਇਹ ਇਹ ਨੁਕਤਾ, ਸ਼ੋਭਾਵੰਤ ਨਹੀਂ ਸ਼ੋਭਾਵੰਤ, ਕਿਉਂਕਿ ਨਾ ਕੁਝ ਸੰਗਤਾਂ ਕਹਿੰਦੀਆਂ ਨੇ ਬਿੰਦੀ ਥੱਲੇ ਲੱਗੀ ਤਾਂ ਹੈ ਨਹੀਂ ਜੀ, ਇੱਦਾਂ ਕਿ ਸ਼ੋਭਾਵੰਤ ਬੋਲਦੇ ਨੇ, ਸ਼ੋਭਾਵੰਤ ਨਹੀਂ ਹੈ। ਕਿਉਂਕਿ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਗੁਰਮੁਖੋ ਲਿਪੀ ਆ ਨਾ, ਗੁਰ ਲਿਪੀ ਗੁਰਮੁਖੀ ਆ, ਭਾਸ਼ਾ ਗੁਰਮੁਖੀ ਨਹੀਂ ਹੈ। ਚਲੋ ਮੈਂ ਇਹ ਗੱਲ ਕਹਿ ਜਾਵਾਂ ਇੱਕ ਮਿੰਟ ਦੇ ਵਿੱਚ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਲਿਪੀ ਗੁਰਮੁਖੀ ਹੈ, ਗੁਰੂ ਗ੍ਰੰਥ ਸਾਹਿਬ ਦੀ ਭਾਸ਼ਾ ਗੁਰਮੁਖੀ, ਬੋਲੋ ਗੁਰਮੁਖੀ ਨਹੀਂ ਹੈ। ਹੁਣ ਫਰਕ ਕੀ ਹੁੰਦਾ? ਲਿਪੀ ਦਾ ਅਰਥ ਹੈ ਲਿਖਣ ਵਾਲੀ, ਲਿਪੀ ਦਾ ਕੀ ਅਰਥ ਹੈ? ਲਿਖਣ ਵਾਲੀ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਲਿਖਿਆ ਗਿਆ ਗੁਰਮੁਖੀ ਦੇ ਵਿੱਚ, ਇਸ ਕਰਕੇ ਲਿਪੀ ਇਹਦੀ ਗੁਰਮੁਖੀ ਹੈ। ਬੋਲੀ ਕੀ ਹੁੰਦਾ? ਬੋਲਣ ਵਾਲੀ। ਇਹਦੀ ਬੋਲੀ ਨਹੀਂ ਹੈ ਗੁਰਮੁਖੀ। ਹੁਣ ਤੁਸੀਂ ਦੇਖੋ, ਪੜ੍ਹਦੇ ਹੋ ਯਕ ਅਰਜ ਗੁਫਤਮ ਪੇਸ਼ ਤੋਂ ਦਰਗੋਸ ਗੁਣ ਕਰਤਾਰ, ਇਹ ਕਿਤੇ ਗੁਰਮੁਖੀ ਥੋੜਾ ਹੈ। ਹੱਕਾ ਕਬੀਰ ਕਰੀਮ ਤੂੰ ਬੇ ਐ ਪਰਵਰਦਗਾਰ, ਇਹ ਤੇ ਫਾਰਸੀ ਹੈ। ਇਦਾਂ ਤੋ ਬਹੁਤਾਂਤ ਜਿਹੜੇ ਸ਼ਬਦ ਨੇ ਉਹ ਜਾਂ ਤਾਂ ਬ੍ਰਿਜ ਭਾਸ਼ਾ ਵਿੱਚੋਂ ਵੀ ਆਉਂਦੇ ਨੇ, ਹਿੰਦੀ ਭਾਸ਼ਾ ਵਿੱਚੋਂ ਵੀ ਆਉਂਦੇ ਨੇ, ਸੰਸਕ੍ਰਿਤ ਭਾਸ਼ਾ ਵਿੱਚੋਂ ਵੀ ਆਉਂਦੇ ਨੇ, ਉਹਨਾਂ ਨੂੰ ਉਦਾਂ ਹੀ ਬੋਲਣਾ ਪਏਗਾ। ਜਿਵੇਂ ਯਕ ਅਰਜ਼ ਗੁਫਤਮ, ਗੁਫਤਮ, ਹੁਣ ਇਹ ਗੁਫਤਮ ਥੱਲੇ ਸਾਰਿਆਂ ਦੀ ਬਿੰਦੀਆਂ ਲੱਗਦੀਆਂ ਪਈਆਂ ਇਦਾਂ, ਗੁਫਤਮ ਉਦਾਂ ਹੀ ਬੋਲਣਾ ਪੈਣਗੇ। ਸ਼ੋਭਾ, ਸ਼ੋਭਾ ਸ਼ਬਦ ਨਾ ਜਿਹੜਾ ਇਹ ਇਹ ਸੰਸਕ੍ਰਿਤ ਭਾਸ਼ਾ ਵਿੱਚੋਂ ਆਇਆ ਸ਼ੋਭਾ, ਇਹਨੂੰ ਸੋਭਾ ਨਹੀਂ ਬੋਲਿਆ ਜਾਏਗਾ, ਸ਼ੋਭਾ ਹੀ ਬੋਲਿਆ ਜਾਏਗਾ, ਕਿਉਂਕਿ ਮੂਲ ਭਾਸ਼ਾ ਇਹਦੀ ਹੋਰ ਹੈ ਕੋਈ। ਇਸ ਕਰਕੇ ਜਿਨ ਪ੍ਰਭ ਜਾਤਾ ਸੋ ਸ਼ੋਭਾਵੰਤ। ਭਾਈ ਜਿਸ ਨੇ ਵਾਹਿਗੁਰੂ ਪਰਮੇਸ਼ਰ ਨੂੰ ਜਾਤਾ, ਜਤ ਦਾ ਅਰਥ ਹੈ ਜਾਣ ਲੈਣਾ, ਪਹਿਚਾਣ ਲੈਣਾ। ਅਸਲ ਦੇ ਵਿੱਚ ਵਾਹਿਗੁਰੂ ਦੇ ਦਰ ਦੇ ਉੱਤੇ ਉਹੀ ਸ਼ੋਭਾਵੰਤ ਹੈ, ਪਰਮੇਸ਼ਰ ਦੇ ਦਰ ਦੇ ਉੱਤੇ ਉਹੀ ਸ਼ੋਭਾ ਵਾਲਾ ਹੈ ਜਿਸ ਨੇ ਉਸ ਵਾਹਿਗੁਰੂ ਨੂੰ ਜਾਣਿਆ ਹੈ, ਪਛਾਣਿਆ ਹੈ। ਸਗਲ ਸੰਸਾਰ ਉਧਰੈ ਤਿੰਨ ਮੰਤ। ਤਿੰਨ ਮੰਤ ਦਾ ਕੀ ਅਰਥ ਹੈ? ਤਿੰਨਾਂ ਦੇ ਮੰਤਰ ਦੇ ਨਾਲ ਸਾਰਾ ਸੰਸਾਰ ਉਧਰ ਜਾਂਦਾ ਹੈ। ਸਾਰਾ ਸੰਸਾਰ ਸਾਗਰ ਤੋਂ, ਭਵ ਸਾਗਰ ਤੋਂ, ਵਿਕਾਰਾਂ ਤੋਂ ਪਾਰ ਹੋ ਜਾਂਦਾ ਹੈ। ਕਿੰਨਾਂ ਦੇ ਮੰਤਰ ਦੇ ਨਾਲ? ਜਿਨ੍ਹਾਂ ਨੇ ਵਾਹਿਗੁਰੂ ਪਰਮੇਸ਼ਰ ਨੂੰ ਜਾਣ ਲਿਆ ਹੈ। ਸਗਲ ਸੰਸਾਰ, ਸਾਰਾ ਹੀ ਸੰਸਾਰ ਉਧਰੈ ਤਿੰਨ ਮੰਤ, ਉਹਨਾਂ ਦੇ ਮੰਤ ਉਪਦੇਸ਼ ਦੇ ਨਾਲ ਸੰਸਾਰ ਦਾ ਉਧਾਰ ਹੁੰਦਾ ਹੈ। ਪ੍ਰਭ ਕੇ ਸੇਵਕ ਸਗਲ ਉਧਾਰਨ। ਜਿਹੜੇ ਵਾਹਿਗੁਰੂ ਪਰਮੇਸ਼ਰ ਦੇ ਸੇਵਕ ਹੁੰਦੇ ਨੇ, ਗੁਰਮੁਖੋ ਸੇਵਕ ਹੋਣਾ ਵਾਹਿਗੁਰੂ ਦੇ ਦਰ ਦੀ ਬਹੁਤ ਵੱਡੀ ਪ੍ਰਾਪਤੀ ਹੈ। ਵਾਹਿਗੁਰੂ ਪਰਮੇਸ਼ਰ ਦੇ ਦਰ ਦਾ ਸੇਵਕ ਹੋਣਾ ਇਹ ਹਰ ਇੱਕ ਦੇ ਭਾਗਾਂ ਦੀ ਗੱਲ ਨਹੀਂ ਹੁੰਦੀ। ਜਦੋਂ ਸੇਵਕ ਦੀ ਗੱਲ ਕਰਦੇ ਆ ਨਾ, ਗੁਰੂ ਪਾਤਸ਼ਾਹ ਦੀ ਬਾਣੀ ਕਹਿੰਦੀ ਜਿਹੜਾ ਉਸ ਵਾਹਿਗੁਰੂ ਦਾ ਸੇਵਕ ਬਣ ਗਿਆ ਸੇਵਾਦਾਰ ਬਣ ਗਿਆ, ਵਾਹਿਗੁਰੂ ਪਰਮੇਸ਼ਰ ਚੌਵੀ ਘੰਟੇ ਉਹਦੇ ਨਾਲ ਰਹਿੰਦੇ ਨੇ, ਇਕੱਲੇ ਨਾਲ ਹੀ ਨਹੀਂ ਰਹਿੰਦੇ, ਸਦਾ ਉਹਦੀ ਇੱਜ਼ਤ ਪੱਤ ਦੀ ਰੱਖਿਆ ਕਰਦੇ ਨੇ। ਇਕੱਲੀ ਰੱਖਿਆ ਹੀ ਨਹੀਂ ਕਰਦੇ, ਉਹਦੇ ਕਾਜ ਦੇ ਵਿੱਚ, ਉਹਦੀ ਕਿਰਤ ਵਿੱਚ ਸਹਾਇਕ ਹੁੰਦੇ ਨੇ, ਇਕੱਲੇ ਸਹਾਇਕ ਹੀ ਨਹੀਂ ਹੁੰਦੇ। ਤੇ ਕਿੰਨੀ ਕਿੰਨੀ ਬਖਸ਼ਿਸ਼ ਸੇਵਕ ਦੇ ਉੱਪਰ। ਜਿੱਥੇ ਜਿੱਥੇ ਸੇਵਕ ਜਾਂਦਾ ਹੈ, ਪਰਮੇਸ਼ਰ ਜੀ ਉਹਦੇ ਨਾਲ ਰਹਿੰਦੇ ਨੇ, ਇਕੱਲੇ ਨਾਲ ਹੀ ਨਹੀਂ ਰਹਿੰਦੇ। ਕਹਿਣ ਲੱਗੇ, ਜੋ ਜੋ ਸੇਵਕ ਕਹਿੰਦਾ ਹੈ, ਵਾਹਿਗੁਰੂ ਪਰਮੇਸ਼ਰ ਉਸ ਹਰ ਗੱਲ ਨੂੰ ਪੂਰਾ ਕਰਦੇ ਹਨ। ਇੰਨੀ ਮਹਾਨਤਾ ਸੇਵਕ ਦੀ। ਆਪਣੇ ਸੇਵਕ ਕੀ, ਬੋਲੋ, ਆਪਣੇ ਸੇਵਕ ਕੀ, ਸਾਰੀਆਂ ਬਖਸ਼ਿਸ਼ਾਂ ਸੇਵਕ ਦੀਆਂ ਨੇ। ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ, ਜਹ ਜਹ ਕਾਜ ਕਿਰਤ ਸੇਵਕ ਕੀ ਤਹਾਂ ਤਹਾਂ ਉਠ ਧਾਵੈ, ਸੇਵਕ ਕੋ ਨਿਕਟੀ ਹੋਏ ਦਿਖਾਵੈ, ਜੋ ਜੋ ਠਾਕ ਜੋ ਜੋ ਕਹੈ ਠਾਕਰ ਪੈ ਸੇਵਕ ਤਤਕਾਲ ਹੋਏ ਆਵੈ। ਇੰਨੀਆਂ ਬਖਸ਼ਿਸ਼ਾਂ ਸੇਵਕ ਦੇ ਉੱਪਰ ਨੇ। ਤੋ ਪਾਤਸ਼ਾਹ ਕਹਿੰਦੇ, ਪ੍ਰਭ ਕੇ ਸੇਵਕ ਸਗਲ ਉਧਾਰਨ। ਪ੍ਰਭੂ ਦੇ ਸੇਵਕ ਨੇ ਜਿਹੜੇ, ਉਹ ਸਾਰਿਆਂ ਦਾ ਹੀ ਉਧਾਰ ਕਰਦੇ ਹਨ, ਸਾਰਿਆਂ ਦਾ ਹੀ ਭਲਾ ਕਰਦੇ ਹਨ। ਕਿਉਂਕਿ ਗੁਰਮੁਖੋ, ਪ੍ਰਭੂ ਦਾ ਸੇਵਕ ਹੀ ਕਾਹਦਾ? ਜਿਹੜਾ ਭਲਾ ਕਰਨ ਵੇਲੇ ਵੀ ਜਾਤ ਨੂੰ, ਧਰਮ ਨੂੰ, ਰੰਗ ਨੂੰ, ਨਸਲ ਨੂੰ ਦੇਖੇ। ਜਿਹੜੀ ਸਿੱਖ ਦੀ ਸੇਵਾ ਨਾ, ਆ ਬਚਨ ਪੜ੍ਹਦੇ, ਸਗਲ ਉਧਾਰਨ, ਸਾਰਿਆਂ ਦਾ ਹੀ ਉਧਾਰ ਕਰਦੇ ਨੇ। ਪ੍ਰਭੂ ਦੇ ਸੇਵਕ ਸਾਰਿਆਂ ਦਾ ਹੀ ਭਲਾ ਕਰਦੇ ਨੇ। ਸੇਵਕ ਜਦੋਂ ਭਲਾ ਕਰਦਾ ਹੈ, ਉਹ ਹਰ ਇੱਕ ਦੇ ਅੰਦਰ ਆਪਣੇ ਪਰਮੇਸ਼ਰ ਨੂੰ ਜਾਣਦਾ ਹੈ। ਇਹ ਵੈਰੀ ਮਿੱਤਰ ਸਭ ਕੀਤਿਆਂ ਨਾ ਮੰਗੈ ਮੰਦਾ, ਉਹ ਮੰਦਾ ਮੰਗਦੇ ਨਹੀਂ ਕਿਸੇ ਦਾ, ਸਾਰੇ ਵੈਰੀਆਂ ਨੂੰ ਤਾਂ ਮਿੱਤਰ ਬਣਾ ਲੈਂਦਾ ਹੈ। ਭਾਈ ਮਣੀ ਸਿੰਘ ਹੋਰਾਂ ਦੇ ਕੋਲੋਂ ਸਿੱਖਾਂ ਨੇ ਪੁੱਛਿਆ ਸੀ, ਸਿੱਖ ਦੀ ਸੇਵਾ ਕਿੱਦਾਂ ਦੀ ਹੈ? ਸਿੱਖ ਦੀ ਸੇਵਾ ਕਿੱਦਾਂ ਦੀ ਹੈ? ਭਾਈ ਮਣੀ ਸਿੰਘ ਕਹਿਣ ਲੱਗੇ, ਸਿੱਖ ਦੀ ਸੇਵਾ ਸੂਰਜ ਦੇ ਚਾਨਣ ਪ੍ਰਕਾਸ਼ ਵਰਗੀ ਹੈ, ਸਿੱਖ ਦੀ ਸੇਵਾ ਬਾਰਿਸ਼ ਦੇ ਮੀਂਹ ਵਰਗੀ ਹੈ। ਪੁੱਛਿਆ ਕਿਵੇਂ? ਸੂਰਜ ਚਾਨਣ ਦਿੰਦਾ ਹੈ ਉੱਚੇ ਨੂੰ, ਨੀਵੇਂ ਨੂੰ, ਚੰਗੇ ਨੂੰ, ਮਾੜੇ ਨੂੰ, ਪਹਾੜ ਤੇ ਬੈਠੇ ਨੂੰ, ਧਰਾਤਲ ਤੇ ਬੈਠੇ ਨੂੰ, ਸਾਰਿਆਂ ਨੂੰ ਇੱਕੋ ਜਿਹੀ ਦੇਈ ਜਾਂਦਾ ਹੈ। ਮੀਂਹ ਪੈਂਦਾ ਹੈ, ਅਮੀਰ ਦੇ ਘਰ ਵਿੱਚ ਵੀ, ਗਰੀਬ ਦੇ ਘਰ ਵਿੱਚ ਵੀ, ਉੱਚੇ ਦੇ ਵੀ, ਨੀਵੇਂ ਦੇ ਵੀ, ਸਾਰਿਆਂ ਦੇ ਇੱਕੋ ਜਿਹਾ ਹੀ ਪੈਂਦਾ ਹੈ।
ਸੂਰਜ ਚਾਨਣ ਦੇਣ ਲੱਗਿਆਂ ਵਿਤਕਰਾ ਨਹੀਂ ਕਰਦਾ, ਮੀਂਹ ਬਾਰਿਸ਼ ਕਰਨ ਲੱਗਿਆਂ ਵਿਤਕਰਾ ਨਹੀਂ ਕਰਦਾ, ਤੇ ਪ੍ਰਭੂ ਦਾ ਸੇਵਕ ਸੇਵਾ ਕਰਨ ਲੱਗਿਆਂ ਵਿਤਕਰਾ ਨਹੀਂ ਕਰਦਾ। ਪ੍ਰਭ ਕੇ ਸੇਵਕ ਸਗਲ ਉਧਾਰਨ, ਪ੍ਰਭ ਕੇ ਸੇਵਕ ਦੂਖ ਵਿਸਾਰਨ। ਵਿਸਾਰਨ ਹੁੰਦਾ ਨਾਸ਼ ਕਰਨਾ। ਜਿਹੜੇ ਵਾਹਿਗੁਰੂ ਪਰਮੇਸ਼ਰ ਦੇ ਸੇਵਾਦਾਰ ਨੇ, ਦੁੱਖ ਵਿਸਾਰਨ, ਉਹ ਸਾਰਿਆਂ ਦੇ ਦੁੱਖਾਂ ਦਾ ਨਾਸ਼ ਕਰਦੇ ਨੇ। ਆਪੇ ਮੇਲ ਲਏ ਕਿਰਪਾਲ, ਗੁਰ ਕਾ ਸ਼ਬਦ ਜਪ ਭਏ ਨਿਹਾਲ। ਹੁਣ ਇਹਦੇ ਜਿਹੜੇ ਅਰਥ ਨੇ ਪਹਿਲਾਂ ਅਗਲੀ ਪੰਕਤੀ ਦੇ ਹੋਣਗੇ। ਗੁਰ ਕਾ ਸ਼ਬਦ ਜਪ ਭਏ ਨਿਹਾਲ। ਨਿਹਾਲ ਹੁੰਦਾ ਖਿੜ ਜਾਣਾ, ਪੂਰਨ ਤੌਰ ਤੇ ਪ੍ਰਸੰਨ ਹੋ ਜਾਣਾ। ਗੁਰੂ ਦੇ ਸ਼ਬਦ ਨੂੰ ਜਪ ਜਪ ਕੇ ਪ੍ਰਭੂ ਦੇ ਸੇਵਕ ਖਿੜ ਜਾਂਦੇ ਨੇ, ਨਿਹਾਲ ਹੋ ਜਾਂਦੇ ਨੇ। ਆਪੇ ਮੇਲ ਲਏ ਕਿਰਪਾਲ, ਕਿਉਂਕਿ ਕਿਰਪਾ ਕਰਨ ਵਾਲਾ ਵਾਹਿਗੁਰੂ ਉਹਨਾਂ ਨੂੰ ਆਪ ਹੀ ਆਪਣੇ ਨਾਲ ਮੇਲ ਲੈਂਦਾ ਹੈ, ਮਿਲਾ ਲੈਂਦਾ ਹੈ। ਉਨ ਕੀ ਸੇਵਾ ਸੋਈ ਲਾਗੈ। ਉਨ ਕੀ ਸੇਵਾ, ਪ੍ਰਭੂ ਦੇ ਸੇਵਕਾਂ ਦੀ ਸੇਵਾ, ਸੋਈ ਲਾਗੈ, ਉਹੀ ਲੱਗ ਸਕਦਾ ਹੈ। ਜਿਸ ਨੂੰ ਕਿਰਪਾ ਕਰੈ ਬੜ ਭਾਗੈ, ਜਿਸ ਦੇ ਉੱਤੇ ਉਹ ਵਾਹਿਗੁਰੂ ਪਰਮੇਸ਼ਰ ਜੀ ਕਿਰਪਾ ਕਰਦੇ ਹਨ, ਉਹ ਵਡਭਾਗਾ ਹੈ। ਤੇ ਉਹ ਵਡਭਾਗਾ ਵਾਹਿਗੁਰੂ ਪਰਮੇਸ਼ਰ ਦੇ ਸੇਵਕਾਂ ਦੀ ਸੇਵਾ ਦੇ ਵਿੱਚ ਲੱਗ ਜਾਂਦਾ ਹੈ। ਨਾਮ ਜਪਤ ਪਾਵੈ ਬਿਸਰਾਮ। ਗੁਰਮੁਖੋ, ਬਿਸਰਾਮ ਦਾ ਅਰਥ ਹੁੰਦਾ ਪੂਰਨ ਟਿਕਾ। ਬਿਸਰਾਮ ਦਾ ਅਰਥ ਹੁੰਦਾ ਆਤਮਿਕ ਅਡੋਲਤਾ, ਪੂਰਨ ਸਹਿਜ ਅਵਸਥਾ, ਜਿੱਥੇ ਦੁੱਖ ਤੇ ਸੁੱਖ ਦੇ ਵਿੱਚ ਮਨੁੱਖ 'ਚ ਕੋਈ ਬਦਲਾਵ ਨਹੀਂ ਆਉਂਦਾ। ਹਰਖ ਤੇ ਸੋਗ ਤੋਂ ਮਨੁੱਖ, ਖੁਸ਼ੀ ਤੇ ਗਮੀ ਤੋਂ ਮਨੁੱਖ ਉੱਪਰ ਹੋ ਜਾਂਦਾ ਹੈ। ਇਹੀ ਅਸਲ ਵਿੱਚ ਅਵਸਥਾ ਨੂੰ ਪ੍ਰਾਪਤ ਕਰਨਾ ਸਾਡੇ ਜੀਵਨ ਦਾ ਮਕਸਦ ਹੋਣਾ ਚਾਹੀਦਾ ਹੈ। ਆਮ ਤੌਰ ਉੱਪਰ ਅਸੀਂ ਕਹਿੰਦੇ ਹਾਂ ਕਿ ਨਾਮ ਜਪੀਏ ਤੇ ਦੁੱਖ ਖਤਮ ਹੋ ਜਾਂਦੇ ਨੇ, ਪਰ ਗੁਰਮੁਖੋ ਸਵਾਲ ਪੈਦਾ ਹੁੰਦਾ ਹੈ ਕਿ ਗੁਰੂ ਸਾਹਿਬਾਨਾਂ ਦੀ ਜ਼ਿੰਦਗੀ 'ਚ ਫਿਰ ਦੁੱਖ ਕਿਉਂ ਆਏ?
ਕਈ ਕਈ ਵਾਰ ਇਦਾਂ ਹੁੰਦਾ ਹੈ ਨਾ ਵੀ ਗੁਰੂ ਸਾਹਿਬਾਨਾਂ ਦੀ ਜ਼ਿੰਦਗੀ 'ਚ ਦੁੱਖ ਕਿਉਂ ਆਏ? ਔਰ ਕੇਵਲ ਇਹ ਕਹਿ ਲਓ ਵੀ ਆਤਮਿਕ ਹੀ ਨਹੀਂ, ਸਰੀਰਕ ਦੁੱਖ ਵੀ ਬਹੁਤ ਆਏ। ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੂੰ ਸੀਤਲਾ ਦਾ ਰੋਗ ਹੋ ਜਾਂਦਾ ਹੈ। ਗੁਰੂ ਹਰਕ੍ਰਿਸ਼ਨ ਸਾਹਿਬ ਪਾਤਸ਼ਾਹ ਨੂੰ ਚੇਚਕ ਦਾ ਰੋਗ ਹੋ ਗਿਆ ਸੀ। ਉਹਦਾ ਕਾਰਨ ਹੈ, ਇੱਕ ਤਾਂ ਗੁਰੂ ਸਾਹਿਬਾਨ ਸਾਨੂੰ ਇਹ ਸਮਝਾਉਣਾ ਚਾਹੁੰਦੇ ਨੇ ਸਰੀਰ ਉੱਤੇ ਦੁੱਖ ਸੁੱਖ ਆਉਣਾ ਹੀ ਆਉਣਾ ਹੈ। ਇਹ ਸਰੀਰ ਹੈ, ਇਹ ਪੰਜ ਤੱਤਾਂ ਦਾ ਬਣਿਆ ਹੋਇਆ ਹੈ, ਇਹਦੇ ਉੱਤੇ ਦੁੱਖ ਸੁੱਖ ਦਾ ਪ੍ਰਭਾਵ ਪੈਣਾ ਹੀ ਪੈਣਾ, ਸਮੇਂ ਦਾ ਪ੍ਰਭਾਵ ਪੈਣਾ ਹੀ ਪੈਣਾ। ਇੱਕ ਤੇ ਗੁਰੂ ਸਾਨੂੰ ਇਹ ਸਮਝਾਉਣਾ ਚਾਹੁੰਦੇ ਸੀ। ਦੂਜਾ, ਗੁਰਬਾਣੀ ਸਾਨੂੰ ਦੁੱਖਾਂ ਤੇ ਸੁੱਖਾਂ ਵਿੱਚ ਇੱਕ ਸਮਾਨ ਰਹਿਣਾ ਸਿਖਾਉਂਦੀ ਹੈ। ਜਿਹੜੇ ਸਾਡੀ ਖੁਸ਼ੀਆਂ ਨੇ ਨਾ, ਜਿੰਨੇ ਆਪਾਂ ਬੈਠੇ ਹਾਂ, ਥੋੜੀ ਜਿਹੀ ਖੁਸ਼ੀ ਘਰ ਵਿੱਚ ਆ ਜਾਏ ਅਸੀਂ ਕਿੰਨਾ ਖੁਸ਼ ਹੁੰਨੇ ਆ। ਇੰਜ ਲੱਗਦਾ ਵੀ ਇਹਨੇ ਕਦੇ ਦੁਖੀ ਹੋਣਾ ਹੀ ਕੋਈ ਨਹੀਂ, ਇੰਨਾ ਛਾਲਾਂ ਮਾਰੀ ਜਾਂਦਾ। ਦੋ ਕੁ ਦਿਨਾਂ ਬਾਅਦ ਦੇਖਦੇ ਹੁੰਨੇ ਆ ਇੰਨਾ ਬੰਦਾ ਦੁਖੀ ਹੁੰਦਾ ਵੀ ਲੱਗਦਾ ਸਹੀ ਕਦੇ ਨਹੀਂ ਹੋਣਾ, ਇੰਨਾ ਭੈੜਾ ਬਣਾਇਆ ਮੂੰਹ ਇਹਨੇ ਵੀ ਕਦੇ ਹੱਸਿਆ ਨਹੀਂ ਹੋਣਾ। ਐਸਾ ਕਿਉਂ ਹੋ ਜਾਂਦਾ? ਕਿਉਂਕਿ ਅਜੇ ਅਸੀਂ ਦੁੱਖਾਂ ਸੁੱਖਾਂ ਵਿੱਚ ਜੀ ਰਹੇ ਹਾਂ। ਤੇ ਮਕਸਦ ਕੀ ਹੋਣਾ ਹੈ? ਇਹਨਾਂ ਦੁੱਖਾਂ ਸੁੱਖਾਂ ਤੋਂ ਉੱਪਰ ਹੋ ਕੇ ਮਨ ਵਿਸ਼ਰਾਮ ਪੈਦਾ ਕਰਨਾ, ਮਨ ਦਾ ਪੂਰਨ ਟਿਕਾਊ ਪੈਦਾ ਕਰਨਾ। ਨਾਮ ਜਪਤ, ਇਹ ਗੱਲ ਨਾਮ ਜਪ ਕੇ ਹੀ ਹੋ ਸਕਦੀ ਹੈ। ਨਾਮ ਜਪਤ ਪਾਵੈ ਵਿਸਰਾਮ। ਇਹ ਇੱਕ ਨਾ ਬੇਨਤੀ ਹੋਰ ਸਮਝੋ, ਪਤਾ ਨਹੀਂ ਤੁਹਾਨੂੰ ਲੱਗ ਗੱਲ ਕਿੱਦਾਂ ਲੱਗੇਗੀ, ਹੁਣ ਮੈਨੂੰ ਨਹੀਂ ਇਸ ਗੱਲ ਦਾ ਪਤਾ। ਆਪਾਂ ਜਿੰਨੇ ਬੈਠੇ ਆ ਗੁਰਮੁਖੋ, ਅੰਦਰੋਂ ਆਪਾਂ ਇੱਕ ਦੂਜੇ ਨੂੰ ਬਿਲਕੁਲ ਨਹੀਂ ਜਾਣਦੇ, ਬਾਹਰੀ ਤੌਰ ਤੇ ਜਾਣਦੇ ਹਾਂ। ਆਪੋ ਆਪਣੇ ਨਾ ਮਨ ਨੂੰ ਕਦੇ ਇਦਾਂ ਇਕੱਲੇ ਬੈਠ ਕੇ ਕਦੇ ਸੋਚੋ ਇਦਾਂ ਵੀ ਜਦੋਂ ਮੈਂ ਗੁਰਦੁਆਰਾ ਸਾਹਿਬ ਜਾਂਦਾ ਮੈਂ ਮੰਗਦਾ ਕੀ ਹੁੰਦਾ, ਇਦਾਂ ਕਦੇ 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 ਸੋਚੀਏ ਇਕੱਲੇ। ਮੈਂ ਹਮੇਸ਼ਾ ਕਹਿੰਦਾ ਹੁੰਦਾ ਇਕੱਲੇ ਬੈਠਣਾ ਸਿੱਖੋ, ਇਕੱਲੇ ਇਕੱਲੇ ਬੈਠਣਾ ਸਿੱਖਾਂਗੇ ਨਾ ਤੇ ਸਾਨੂੰ ਆਪਣੇ ਆਪ ਨਾਲ ਗੱਲਾਂ ਕਰਨ ਦੀ ਆਦਤ ਪਏਗੀ। ਨਹੀਂ ਤੇ ਉਲਝੇ ਰਹਿੰਦੇ ਸਾਰਾ ਦਿਨ, ਭਾਲਦੇ ਰਹਿੰਦੇ ਕੋਈ ਮਿਲ ਜਾਏ। ਕਈ ਤਾਂ ਇਦਾਂ ਕਰਦੇ ਨੇ ਵੀ ਲੱਭਦੇ ਰਹਿੰਦੇ ਨੇ ਵੀ ਕੋਈ ਮਿਲੇ ਸਹੀ। ਉਹ ਨਹੀਂ ਭਾਈ, ਇਕੱਲਾ ਰਹਿਣਾ ਸਿੱਖ, ਟਿਕਾਅ ਵਿੱਚ ਰਹਿਣਾ ਸਿੱਖ, ਆਪਣੇ ਆਪ ਨਾਲ ਗੱਲਾਂ ਕਰਨ ਦੀ ਗੱਲ ਆਏਗੀ।
ਕਦੇ ਐਸਾ ਸੋਚੀਏ ਵੀ ਮੈਂ ਮੰਗਦਾ ਕੀ ਹਾਂ ਗੁਰੂ ਦੇ ਕੋਲੋਂ? ਕਦੇ ਕਦੇ ਮੈਂ ਐਸੀ ਅਰਦਾਸ, ਅੱਜ ਤੱਕ ਮੈਨੂੰ ਅਠਾਰਾਂ ਵੀਹ ਸਾਲ ਕਥਾ ਕਰਦਿਆਂ ਹੋ ਗਏ, ਇੱਕ ਵੀ ਬੰਦਾ ਨਹੀਂ ਮਿਲਿਆ ਜਿਹੜਾ ਬੰਦਾ ਇਹ ਕਹਦੇ ਭਾਈ ਸਾਹਿਬ ਮੇਰੀ ਅਰਦਾਸ ਕਰੇ ਵੀ ਮੇਰੇ ਮਨ ਨੂੰ ਟਿਕਾ ਆ ਜਾਏ, ਮੈਨੂੰ ਜਿਉਂਦੇ ਜੀ ਸ਼ਾਂਤੀ ਮਿਲ ਜਾਏ। ਇੱਕ ਵੀ ਨਹੀਂ ਮਿਲਿਆ ਅਜੇ ਤੱਕ। ਮਰਨ ਤੋਂ ਬਾਅਦ ਭਾਈ ਨੇ ਅਰਦਾਸ ਕਰ ਹੀ ਦੇਣੀ ਆ ਵੀ ਸ਼ਾਂਤੀ, ਆਤਮਾ ਸ਼ਾਂਤ ਹੋ ਜੇ ਜੀ, ਕਿਰਪਾ ਕਰੋ ਜੀ। ਲੈਕਚਰ ਵਾਲੇ ਨੇ ਕਹਿ ਦੇਣਾ ਜੀ ਸੱਚਖੰਡ ਵਾਸੀ, ਉਹ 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 ਕਿਸੇ ਨੂੰ ਕਹੋ ਤਾਂ ਇਦਾਂ ਹੀ ਕਹਿ ਦਿੰਦਾ ਸੱਚਖੰਡ ਵਾਸੀ ਫਲਾਨਾ ਸਿੰਘ। ਉਹ ਤਾਂ ਫਾਰਮੈਲਿਟੀ ਜੀ ਹੁੰਦੀ ਹੈ, ਕਹਿ ਦੇਣਾ ਸਾਰਿਆਂ ਨੇ। ਸੱਚਾਈ ਇਹੀ ਹੈ। ਮਰਨ ਤੋਂ ਬਾਅਦ ਆਤਮਾ ਦੀ ਸ਼ਾਂਤੀ ਤੋਂ ਕਰਨਾ ਕੀ ਹੈ? ਪਰਿਵਾਰ ਵਿੱਚ ਬੈਠੇ ਹੋਈਏ ਤੇ ਮਨ ਸ਼ਾਂਤ ਹੋਵੇ, ਗੁਰੂ ਦੇ ਦਰ ਤੇ ਬੈਠੇ ਹੋਈਏ ਤੇ ਮਨ ਸ਼ਾਂਤ ਹੋਵੇ। ਅਰਦਾਸ ਇਹੀ ਕਰੀਏ, ਪਾਤਸ਼ਾਹ ਜੋ ਕੁਛ ਤੂੰ ਮੈਨੂੰ ਦੇਣਾ ਮੈਨੂੰ ਸਵਾਸ ਖਤਮ ਹੋਣ ਤੋਂ ਪਹਿਲਾਂ ਪਹਿਲਾਂ ਦੇ, ਬਸ। ਉਦੋਂ ਉਦੋਂ ਬਾਅਦ ਕੁਛ ਨਹੀਂ। ਕਿੱਥੇ ਜਾਹੇ ਸਮਾਹੇ ਕੋਈ ਪਤਾ ਨਹੀਂ ਗੁਰਮੁਖੋ, ਬਾਬੇ ਦੀ ਬਾਣੀ ਨੇ ਕਿਹਾ ਜੋ ਕੁਛ ਦੇਣਾ ਹੈ ਪਾਤਸ਼ਾਹ ਮੈਨੂੰ ਜਿਉਂਦੇ ਜੀ ਦੇ ਬਸ। ਅੱਜ ਸਰਦਾਰ jassaSinghAhluwalian ਦਾ ਜਨਮ ਦਿਨ ਹੈ। ਐਸੇ ਮਹਾਨ ਸਿੱਖ ਗੁਰਮੁਖੋ ਸਾਡੇ ਬਜ਼ੁਰਗ ਪੁਰਾਣੇ। ਪੰਜ ਮਿੰਟ ਰਹਿੰਦੇ ਨੇ, ਆਪਾਂ ਇੰਨੀ ਸਮਾਪਤੀ ਕਰ ਦਿੰਦੇ ਹਾਂ। ਪੂਰੀ ਦੀ ਪੂਰੀ ਜ਼ਿੰਦਗੀ ਤੁਸੀਂ ਕਦੇ ਪੜ੍ਹ ਲਓ, ਕੁਛ ਮੰਗਿਆ ਹੀ ਨਹੀਂ ਆਪਣੇ ਲਈ, ਕਦੇ ਨਹੀਂ ਕੁਛ ਮੰਗਿਆ। ਔਰ ਮੈਨੂੰ ਲੱਗਦਾ ਹੁੰਦਾ ਵੀ ਜੇ ਕਿਤੇ ਉਹ ਆਪਣੇ ਲਈ ਮੰਗਣ ਲਈ ਤੁਰ ਪੈਂਦੇ ਨਾ, ਜੇ ਕਿਤੇ ਉਹ ਆਪਣੇ ਆਪ ਦੀ ਪ੍ਰਾਪਤੀ ਕਰਨ ਲਈ ਜਾਂ ਸਾਡੇ ਬਜ਼ੁਰਗ ਸਾਡੇ ਜਰਨੈਲ ਆਪਣੇ ਪੈਸਾ ਇਕੱਠਾ ਕਰਨ ਲਈ ਤੁਰ ਪੈਂਦੇ, ਅੱਜ ਸਿੱਖਾਂ ਨੇ ਇਸ ਹਾਲਤ ਵਿੱਚ ਨਹੀਂ ਸੀ ਹੋਣਾ। ਫਿਰ ਜੇ ਅੱਜ ਜੀ ਰਹੇ ਹਾਂ, ਚੰਗੀ ਜ਼ਿੰਦਗੀ ਜੀ ਰਹੇ ਹਾਂ, ਤੇ ਉਹਦਾ ਕਾਰਨ ਸਾਡੇ ਉਹ ਜਰਨੈਲ ਨੇ ਜਿਨ੍ਹਾਂ ਨੇ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਲਈ ਸਭ ਕੁਝ ਕੀਤਾ, ਆਪਣੇ ਲਈ ਮੰਗੇ ਕੁਝ ਨਹੀਂ। ਜਨਮ ਹੋਇਆ ਸੀ ਸਤਾਰਾਂ ਸੌ ਅਠਾਰਾਂ ਈਸਵੀ ਦੇ ਵਿੱਚ। ਛੋਟੇ ਹੁੰਦਿਆਂ ਹੀ ਚੜ੍ਹਾਈ ਕਰ ਗਏ ਸਨ ਪਿਤਾ ਜੀ। ਮਾਂ ਦਾ ਨਾਮ ਸੀ ਮਾਤਾ ਸੁੰਦਰ ਕੌਰ। jassaSinghAhluwalian ਉਹ ਸਿੱਖ ਨੇ ਜਿਨ੍ਹਾਂ ਦੀ ਮਾਤਾ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਦੇ ਵਿੱਚ ਕੀਰਤਨ ਕਰਦੀ ਰਹੀ ਹੈ। ਇਹ ਬਹੁਤ ਘੱਟ ਲੋਕਾਂ ਨੂੰ ਪਤਾ ਹੈ। ਅੱਜ ਕੱਲ੍ਹ ਤੇ ਉੱਥੇ ਬੈਠੇ ਇਦਾਂ ਦੇ ਨੂੰ ਕਹਿੰਦੇ ਜੀ ਬੀਬੀਆਂ ਨੂੰ ਤਾਂ ਕੀਰਤਨ ਕਰਨ ਨਹੀਂ ਦੇਣਾ ਸੀ ਇੱਥੇ, ਵੀ ਕਹਿ ਦਿਓ ਬੀਬੀਆਂ ਨੂੰ ਪੈਸੇ ਦੇਣੇ ਵੀ ਬੰਦ, ਵੀ ਬੀਬੀਆਂ ਨੇ ਪੈਸੇ ਵੀ ਨਹੀਂ ਪਾਉਣੇ ਇੱਥੇ, ਪੈਸੇ ਬੀਬੀਆਂ ਪਾਉਣਗੀਆਂ ਇੱਥੇ, ਪਰ ਅਸੀਂ ਕੀਰਤਨ ਨਹੀਂ ਕਰਨ ਦੇਣਾ। jassaSinghAhluwalian ਦੀ ਮਾਤਾ ਦਰਬਾਰ ਸਾਹਿਬ ਕੀਰਤਨ ਕਰਦੇ ਰਹੇ ਹੈ।
ਮਾਤਾ ਸੁੰਦਰ ਕੌਰ ਜੀ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਮਹਿਲ, ਉਹਨਾਂ ਦੀ ਬੜੀ ਸੰਗਤ ਕੀਤੀ jassaSinghAhluwalian ਹੋਰਾਂ ਨੇ। ਨਵਾਬ ਕਪੂਰ ਸਿੰਘ ਦੇ ਕੋਲੋਂ, ਜਥੇ ਦੇ ਕੋਲੋਂ ਖੰਡੇ ਬਾਟੇ ਦੀ ਪਾਹੁਲ ਲਈ। ਔਰ ਪ੍ਰਾਪਤੀਆਂ ਕੀ ਨੇ jassaSinghAhluwalian ਦੀਆਂ? ਵੈਸੇ ਤੇ ਬੜਾ ਲੰਮਾ ਜੀਵਨ ਹੈ, ਇੱਕ ਦੋ ਕਰ ਲਈਏ। ਉੱਨੀ ਸਤਾਰਾਂ ਸੌ ਚੌਂਹਠ ਦੇ ਵਿੱਚ jassaSinghAhluwalian ਨੇ ਲਾਹੌਰ ਫਤਿਹ ਕੀਤਾ। ਲਾਹੌਰ ਨੂੰ ਜਿੱਤ ਕੇ ਸਤਾਰਾਂ ਸੌ ਪੈਂਹਠ ਦੇ ਵਿੱਚ ਸਰਹੰਦ ਜਿੱਤੀ। ਕੱਲੀ ਜਿੱਤੀ ਨਹੀਂ, ਜਿਹੜੀ ਗੁਰਮੁਖੋ ਤੁਸੀਂ ਅੱਜ ਸਰਹੰਦ ਦੇਖਦੇ ਹੋ ਨਾ, ਅੱਡ ਤੇ ਸਰਹੰਦ ਅੱਜ ਵਾਲੀ ਉਹ ਤਾਂ ਹੈ ਹੀ ਨਹੀਂ ਪੁਰਾਣੀ ਤੇ। ਸਰਹੰਦ ਦਿੱਲੀ ਤੇ ਲਾਹੌਰ ਦੇ ਮੁਕਾਬਲੇ ਦਾ ਸ਼ਹਿਰ ਸੀ। ਜਿੰਨੀ ਵੱਡੀ ਦਿੱਲੀ ਹੈ ਨਾ, ਇੰਨਾ ਵੱਡਾ ਸੀ ਸਰਹੰਦ। ਹਿੰਦੁਸਤਾਨ ਦਾ ਸਿਰ ਮੰਨਿਆ ਜਾਂਦਾ ਸੀ, ਸਰ ਹਿੰਦ, ਹਿੰਦ ਦਾ ਸਿਰ ਸੀ ਸਰਹੰਦ। jassaSinghAhluwalian ਨੇ ਕਿਹਾ ਇਹ ਗੁਰੂ ਮਾਰੀ ਸਰਹੰਦ ਹੈ। ਕੀ ਕਿਹਾ? ਇਹ ਸਰਹੰਦ ਗੁਰੂ ਮਾਰੀ ਹੈ, ਇੱਥੇ ਗੁਰੂ ਕੇ ਪੁੱਤਰਾਂ ਦਾ ਖੂਨ ਡੁੱਲਿਆ, ਜ਼ੁਲਮ ਹੋਇਆ ਇੱਥੇ। ਅਸੀਂ ਇਸ ਸਰਹੰਦ ਦੀ ਇੱਟ ਨਾਲ ਇੱਟ ਖੜਕਾਵਾਂਗੇ। ਇੱਕ ਇੱਕ ਚੀਜ਼ ਗੁਰਮੁਖੋ ਉਜਾੜ ਦਿੱਤੀ। ਔਰ ਸਿੱਖ ਜਾਂਦੇ ਸਨ, ਸਰਹੰਦ ਦੀਆਂ ਇੱਟਾਂ ਨੂੰ ਸਤਲੁਜ ਦਰਿਆ ਵਿੱਚ ਸੁੱਟ ਕੇ ਆਉਂਦੇ ਸੀ। ਜਿੱਥੇ ਵੱਡੇ ਵੱਡੇ ਮਹਿਲ ਮਨਾਰੇ ਸਨ, ਸਿੱਖਾਂ ਨੇ ਸਰਹੰਦ ਨੂੰ ਇਦਾਂ ਉਜਾੜ, jassaSinghAhluwalian ਦੇ ਸਮੇਂ ਇਦਾਂ ਉਜਾੜਿਆ ਗਿਆ ਕਿ ਉੱਥੇ ਸਿੱਖਾਂ ਨੇ ਹਲ ਚਲਾਏ ਆਪਣੇ, ਇਦਾਂ ਉਜਾੜਿਆ। ਗੁੱਸਾ ਇਹਨਾਂ ਸਿੱਖਾਂ ਦੇ ਵਿੱਚ। ਦਿੱਲੀ ਦਾ ਤਖਤ ਜਿੱਤਿਆ ਗਿਆ, ਦਿੱਲੀ ਜਿੱਤੀ ਸਤਾਰਾਂ ਸੌ ਤਰਾਸੀ ਦੇ ਵਿੱਚ ਦਿੱਲੀ ਜਿੱਤੀ। jassaSinghAhluwalian ਨੂੰ ਕਿਹਾ ਗਿਆ ਤੁਸੀਂ ਤਖਤ ਉੱਤੇ ਬਹਿ ਜਾਓ। ਉਹਨਾਂ ਕਿਹਾ ਨਹੀਂ, ਜਿਹੜੇ ਤਖਤ ਉੱਤੇ ਤੁਸੀਂ ਮੈਨੂੰ ਬਿਠਾਉਣ ਲੱਗੇ ਹੋ ਨਾ, ਇਹ ਉਹ ਤਖਤ ਹੈ ਜਿਸ ਤਖਤ ਉੱਤੇ ਬੈਠ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕਰਨ ਦਾ ਫਰਮਾਨ ਜਾਰੀ ਕੀਤਾ ਗਿਆ ਸੀ। ਇਹ ਉਹ ਤਖਤ ਹੈ ਜਿਸ ਤਖਤ ਉੱਤੇ ਬੈਠ ਕੇ ਅਨੰਦਪੁਰ ਸਾਹਿਬ ਨੂੰ ਉਜਾੜਨ ਦੇ ਫਰਮਾਨ ਜਾਰੀ ਹੁੰਦੇ ਰਹੇ ਹੈ। ਇਹ ਉਹ ਤਖਤ ਹੈ ਜਿਸ ਤਖਤ ਉੱਤੇ ਬੈਠ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਕਾਤਲਾਂ ਨੂੰ ਖਿਲਤਾਂ ਵੰਡੀਆਂ ਗਈਆਂ ਨੇ। ਅਸੀਂ ਇਸ ਤਖਤ ਉੱਤੇ ਨਹੀਂ ਬੈਠ ਸਕਦੇ। ਅੱਜ ਕੱਲ੍ਹ ਤੇ ਬੰਦਾ ਕਹਿੰਦਾ ਤਖਤ ਮਿਲੇ ਤਾਂ ਸਹੀ। ਨਹੀਂ, ਅਸੀਂ ਇਸ ਤਖਤ ਨੂੰ ਉਖੇੜਨ ਵਾਸਤੇ ਆਏ ਹਾਂ, ਇਸ ਤਖਤ ਉੱਤੇ ਬੈਠਣ ਵਾਸਤੇ ਨਹੀਂ ਆਏ। ਔਰ ਹੋਇਆ। ਅੱਛਾ, ਇੱਕ ਬੇਨਤੀ ਸਮਝੋ ਜੇ, ਦੋ ਮਿੰਟ ਸਮਾਪਤੀ ਕਰਦਾ ਮੈਂ। ਆਪਾਂ ਹਰਿਮੰਦਰ ਸਾਹਿਬ ਗਏ ਸੀ ਸਾਰੇ ਸੇਵਾ ਤੇ, ਤੁਹਾਡੇ ਵਿੱਚੋਂ ਕਿੰਨੇ ਸਿੱਖ ਨੇ ਜਿਹੜੇ ਜੱਸਾ ਸਿੰਘ ਰਾਮਗੜੀਆ ਦਾ ਥੱਲੜਾ ਦਰਬਾਰ ਦੇਖ ਕੇ ਆਏ ਆ? ਹੈ ਉੱਥੇ ਲੰਗਰ ਸਾਹਿਬ ਦੇ ਨਾਲ ਬਣਿਆ ਹੋਇਆ, ਸਾਨੂੰ ਤਾਂ ਪਤਾ ਹੀ ਨਹੀਂ ਕੁਝ ਬਣਿਆ ਵੀ ਹੈ ਉੱਥੇ।
ਜਿੱਥੇ ਲੰਗਰ ਦੀ ਇਮਾਰਤ ਆ ਨਾ, ਨਾਲ ਉੱਚਾ ਬੁੰਗਾ ਬਣਿਆ ਹੋਇਆ ਹੈ। ਉਸ ਬੁੰਗੇ ਦੇ ਨਾਲ ਇੱਧਰ ਤੁਸੀਂ ਅੰਦਰ ਪ੍ਰਵੇਸ਼ ਕਰੋਗੇ ਗੁਰਮੁਖੋ, ਇੱਕ ਪੱਥਰ ਦੀ ਵੱਡੀ ਸੈੱਲ ਲੱਗੀ ਹੋਈ ਹੈ ਇੱਦਾਂ। ਉਹ ਜਿਹੜੀ ਸੈੱਲ ਹੈ ਨਾ, ਉਹ ਸੈੱਲ ਦਿੱਲੀ ਤਖਤ ਦੀ ਉਹ ਸੈੱਲ ਹੈ। ਸੈੱਲ ਕੀ ਹੁੰਦਾ? ਜਿਸ ਤਖਤ ਉੱਤੇ ਬੈਠ ਕੇ ਬਾਦਸ਼ਾਹ ਬੈਠਦਾ ਸੀ, ਉਹਦੇ ਜਿਹੜਾ ਥੱਲੜਾ ਪੱਥਰ ਸੀ ਜਿਹਦੇ ਉੱਤੇ ਬਹਿੰਦਾ ਹੁੰਦਾ ਸੀ ਉਹ ਉਹ ਸੈੱਲ ਉੱਥੇ ਲੱਗੀ ਹੋਈ ਹੈ। jassaSinghAhluwalian ਨੇ ਕਿਹਾ, ਇਹ ਤਖਤ ਉੱਤੇ ਬੈਠਣ ਨਹੀਂ ਆਏ, ਉਖੇੜਨ ਆਏ ਆ, ਔਰ ਹਾਥੀਆਂ ਦੇ ਪਿੱਛੇ ਪਾਇਆ, ਉਹ ਸੈੱਲ ਪੁੱਟ ਲਈ ਸੀ। ਦੁੱਖ ਭੰਜਨੀ ਬੇਰੀ ਦੇ ਇਧਰਲੇ ਪਾਸੇ ਤੁਸੀਂ ਦੇਖੋ ਤੇ ਲਾਲ ਜਿਹੜੇ ਨੇ, ਲਾਲ ਰੰਗ ਦੀ ਇਮਾਰਤ ਬਣੀ ਹੋਈ ਹੈ। ਉਹ ਚੌਂਤੀ ਥੰਮ ਦਿੱਲੀ ਤਖਤ ਦੇ ਨੇ, ਉਹ ਚੌਂਤੀ ਥੰਮ ਦਿੱਲੀ ਤਖਤ ਦੇ ਨੇ। jassaSinghAhluwalian ਨੇ ਉਹ ਚੌਂਤੀ ਥੰਮ ਉੱਥੋਂ ਉਖੇੜੇ, ਹਾਥੀਆਂ ਦੇ ਪਿੱਛੇ ਪਾਏ, ਉਹ ਸੈੱਲ ਉਖੇੜੀ, ਹਾਥੀਆਂ ਦੇ ਪਿੱਛੇ ਧੂਕ ਕੇ ਅੰਮ੍ਰਿਤਸਰ ਸਾਹਿਬ ਲੈ ਕੇ ਗਏ। ਅੱਜ ਉਹ ਇਮਾਰਤ ਬਣੀ ਹੋਈ ਹੈ, ਉਹ ਚੌਂਤੀ ਥੰਮ ਵੀ ਨੇ ਔਰ ਥੱਲੇ ਸੈੱਲ ਵੀ, ਪੱਥਰ ਦੀ ਸੈੱਲ ਵੀ ਉਹ ਲੱਗੀ ਹੋਈ ਹੈ। ਸਿੱਖ ਜ਼ੁਲਮ ਦੇ ਤਖਤਾਂ ਉੱਤੇ ਬੈਠਦਾ ਨਹੀਂ, ਜ਼ੁਲਮ ਦੇ ਤਖਤਾਂ ਨੂੰ ਉਜਾੜਦਾ ਹੈ। ਇਹ ਸਾਰੀ ਗੱਲ jassaSinghAhluwalian ਨੇ ਕੀਤੀ ਸੀ। ਸੋ ਅੱਜ ਐਸੇ ਮਹਾਨ ਜਰਨੈਲ ਦਾ ਜਨਮ ਦਿਨ ਹੈ। ਨਾਮ ਜਪਤ ਪਾਵੈ ਬਿਸਰਾਮ, ਨਾਮ ਜਪੇਗਾ ਤੇ ਮਨ ਨੂੰ ਟਿਕਾ ਮਿਲੇਗਾ। ਨਾਨਕ ਤਿੰਨ ਪੁਰਖ ਕਉ ਊਤਮ ਕਰ ਮਾਣ। ਅਸਲ ਵਿੱਚ ਉਹੀ ਪੁਰਖ ਉੱਚਾ ਹੁੰਦਾ ਹੈ ਜਿਹਨੇ ਨਾਮ ਜਪ ਕੇ ਆਪਣੇ ਮਨ ਨੂੰ ਟਿਕਾ ਵਿੱਚ ਲਿਆਂਦਾ ਹੈ, ਜਿਹਨੇ ਮਨ ਦਾ ਵਿਸਰਾਮ ਪ੍ਰਾਪਤ ਕਰ ਲਿਆ ਹੈ। ਭੁੱਲਾਂ ਚੁੱਕਾਂ ਦੀ ਖਿਮਾ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।